Hallelujah, hallelujah, hallelujah. ਮੇਰੇ ਜ਼ਿੰਦਾ ਪ੍ਰਭੂ ਜੀ, ਅੱਜ ਅਸੀਂ ਆਪਣੇ ਲਈ ਨਹੀਂ ਪਰ ਆਪਣੇ ਬੱਚਿਆਂ ਦੇ ਲਈ, ਹਾਲੇਲੂਇਆ, ਤੇਰੇ ਚਰਨਾਂ ਦੇ ਵਿੱਚ, ਤੇਰੇ ਕਦਮਾਂ ਦੇ ਵਿੱਚ ਆਏ ਹਾਂ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਉਹਨਾਂ ਜ਼ਿੰਦਗੀਆਂ ਦੇ ਲਈ ਜੋ ਤੂੰ ਸਾਨੂੰ ਸੌਂਪੀਆਂ। ਹਾਲੇਲੂਇਆ। ਉਹ ਬੱਚੇ ਜੋ ਤੇਰੀ ਦਾਤ ਹਨ, ਹਾਲੇਲੂਇਆ, ਤੇਰੀ ਅਸ਼ੀਸ਼ ਹਨ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਸਤਾਈ ਅਧਿਆਇ ਉਸ ਦਾ ਤਿੰਨ ਵਚਨ, ਬੱਚੇ ਯਹੋਵਾ ਦੀ ਦਾਤ ਹਨ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਇਹ ਬੱਚੇ ਸਾਡੇ ਨਹੀਂ, ਤੇਰੇ ਹਨ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਮੰਨਦੇ ਹਾਂ ਕਿ ਅਸੀਂ ਸਭ ਕੁਝ ਨਹੀਂ ਜਾਣਦੇ, ਪਰ ਤੂੰ ਸਭ ਕੁਝ ਜਾਣਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਸੈਂਤੀ ਅਧਿਆਇ ਉਸ ਦਾ ਪੰਜ ਵਚਨ, ਆਪਣਾ ਰਾਹ ਯਹੋਵਾ ਨੂੰ ਸੌਂਪ। ਹਾਲੇਲੂਇਆ। ਪ੍ਰਭੂ ਜੀ, ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਆਪਣੀ ਸੋਚ ਨਹੀਂ ਪਰ ਤੇਰੇ ਹੱਥਾਂ ਵਿੱਚ ਦਿੰਦੇ ਹਾਂ। ਹਾਲੇਲੂਇਆ। ਸੱਚਮੁੱਚ ਜੋ ਅਸੀਂ ਨਹੀਂ ਦੇਖ ਸਕਦੇ ਉਹ ਤੂੰ ਪਹਿਲਾਂ ਹੀ ਵੇਖ ਲਿਆ ਹੈ। ਹਾਲੇਲੂਇਆ। ਪ੍ਰਭੂ ਜੀ, ਹੇ ਮੇਰੇ ਖੁਦਾ ਬਾਪ, ਅਸੀਂ ਉਸ ਵਚਨ ਨੂੰ ਫੜਦੇ ਹਾਂ ਜੋ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਕਹਿੰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਯਿਰਮੀਯਾਹ ਉਨੱਤੀ ਅਧਿਆਇ ਉਸ ਦਾ ਗਿਆਰਾਂ ਵਚਨ, ਮੈਂ ਤੁਹਾਡੇ ਲਈ ਭਲਾਈ ਦੀ ਯੋਜਨਾ ਬਣਾਈ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਇਹ ਵਚਨ ਸਿਰਫ ਅੱਜ ਲਈ ਨਹੀਂ, ਇਹ ਉਹਨਾਂ ਦੇ ਕੱਲ੍ਹ ਦੇ ਲਈ ਵੀ ਹੈ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਸਾਡੇ ਬੱਚੇ ਗੁੰਮ ਨਹੀਂ ਹੋਣਗੇ। ਹਾਲੇਲੂਇਆ। ਸਾਡੇ ਬੱਚੇ ਭਟਕਣਗੇ ਨਹੀਂ। ਹਾਲੇਲੂਇਆ। ਉਹ ਤੇਰੀ ਯੋਜਨਾ ਵਿੱਚ ਚੱਲਣਗੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਕਹਾਉਤਾਂ ਉਸ ਦਾ ਬਾਈ ਅਧਿਆਇ ਉਸ ਦਾ ਛੇ ਵਚਨ, ਆਪਣੇ ਬੱਚਿਆਂ ਨੂੰ ਉਸਦੇ ਰਸਤੇ ਤੇ ਸਿੱਖਿਆ ਦੇ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਸਿੱਖਿਆ ਸਿਰਫ ਕਿਤਾਬਾਂ ਦੇ ਨਾਲ ਨਹੀਂ, ਸਿੱਖਿਆ ਤੇਰੀ ਹਾਜ਼ਰੀ ਨਾਲ ਹੁੰਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਸਾਡੇ ਬੱਚਿਆਂ ਦੇ ਮਨ ਨੂੰ ਗਲਤ ਰਾਹਾਂ ਤੋਂ ਬਚਾ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ ਉਹ ਸੱਚ ਨੂੰ ਪਛਾਣਨ, ਭਲਾਈ ਨੂੰ ਚੁਣਨ ਅਤੇ ਬੁਰਾਈ ਤੋਂ ਦੂਰ ਰਹਿਣ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਤੇਰੇ ਵਚਨ ਯਾਦ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮਰਕਸ ਦਸ ਅਧਿਆਇ ਉਸ ਦਾ ਚੌਦਾਂ ਵਚਨ, ਬੱਚਿਆਂ ਨੂੰ ਮੇਰੇ ਕੋਲ ਆਉਣ ਦਿਓ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਜਿਵੇਂ ਪ੍ਰਭੂ ਜੀ ਤੁਸੀਂ ਬੱਚਿਆਂ ਨੂੰ ਅਸ਼ੀਸ਼ ਦਿੱਤੀ, ਅੱਜ ਅਸੀਂ ਵੀ ਉਹ ਅਸ਼ੀਸ਼ ਨੂੰ ਮੰਗਦੇ ਹਾਂ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਹਰ ਬੱਚੇ ਤੇ ਤੇਰਾ ਹੱਥ ਟਿਕਿਆ ਰਹੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਬਾਰ ਇੱਕ ਸੌ ਇੱਕੀ ਅਧਿਆਇ ਉਸ ਦਾ ਅੱਠ ਵਚਨ, ਯਹੋਵਾ ਤੇਰਾ ਆਉਣਾ ਜਾਣਾ ਰੱਖਿਆ ਕਰੇਗਾ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਸਾਡੇ ਬੱਚਿਆਂ ਨੂੰ ਹਰ ਬੁਰੇ ਪ੍ਰਭਾਵ ਤੋਂ ਬਚਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਉਹ ਜਿੱਥੇ ਵੀ ਜਾਣ, ਜਿਸ ਨਾਲ ਵੀ ਮਿਲਣ, ਤੇਰੀ ਰੱਖਿਆ ਨਾਲ ਘਿਰੇ ਰਹਿਣ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਕੋਈ ਸ਼ੈਤਾਨੀ ਯੋਜਨਾ ਉਹਨਾਂ ਉੱਤੇ ਕਾਮਯਾਬ ਨਹੀਂ ਹੋਵੇਗੀ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਲੂਕਾ ਉਸ ਦਾ ਦੋ ਅਧਿਆਇ ਉਸ ਦਾ ਬਵੰਜਾ ਵਚਨ, ਯੀਸ਼ੂ ਗਿਆਨ ਅਤੇ ਕਿਰਪਾ ਵਿੱਚ ਵਧਦਾ ਗਿਆ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਸਾਡੇ ਬੱਚਿਆਂ ਨੂੰ ਗਿਆਨ ਦੇ, ਸਮਝ ਦੇ ਅਤੇ ਲੋਕਾਂ ਅੱਗੇ ਕਿਰਪਾ ਦੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਉਹ ਜਿੱਥੇ ਵੀ ਜਾਣ, ਉਹਨਾਂ ਦੇ ਅੱਗੇ ਦਰਵਾਜ਼ੇ ਖੁੱਲ੍ਹਣ। ਹਾਲੇਲੂਇਆ। ਉਹਨਾਂ ਦਾ ਭਵਿੱਖ ਡਰ ਨਾਲ ਨਹੀਂ, ਪਰ ਅਸ਼ੀਸ਼ ਨਾਲ ਭਰਿਆ ਹੋਵੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮਤੀ ਪੰਜ ਅਧਿਆਇ ਉਸ ਦਾ ਨੌ ਵਚਨ, ਉਹ ਪਰਮੇਸ਼ਰ ਦੇ ਬੱਚੇ ਕਹਿਲਾਉਣਗੇ। ਹਾਲੇਲੂਇਆ। ਮੇਰੇ ਖੁਦਾ ਬਾਪ, ਸਾਡੇ ਬੱਚਿਆਂ ਨੂੰ ਆਪਣੀ ਪਛਾਣ ਵਿੱਚ ਮਜ਼ਬੂਤ ਕਰ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਉਹ ਦੁਨੀਆ ਦੀ ਭੀੜ ਵਿੱਚ ਨਹੀਂ, ਪਰ ਤੇਰੇ ਸੱਚ ਵਿੱਚ ਖੜੇ ਰਹਿਣ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਬੱਚਿਆਂ ਦੇ ਲਈ ਜੋ ਤੂੰ ਸਾਨੂੰ ਦਿੱਤੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਵਿਸ਼ਵਾਸ ਨਾਲ ਘੋਸ਼ਣਾ ਕਰਦੇ ਹਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਤੇਰੇ ਹੱਥਾਂ ਵਿੱਚ ਸੁਰੱਖਿਅਤ ਹੈ। ਹਾਲੇਲੂਇਆ।
ਸੱਚਮੁੱਚ ਉਹ ਅਸ਼ੀਸ਼ ਬਣਨਗੇ, ਰੌਸ਼ਨੀ ਬਣਨਗੇ, ਤੇਰੇ ਨਾਮ ਦੀ ਮਹਿਮਾ ਕਰਨਗੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਦੇ ਸ਼ਕਤੀਸ਼ਾਲੀ ਨਾਮ ਦੇ ਵਿੱਚ ਆਮੇਨ, ਆਮੇਨ, ਆਮੇਨ।